ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨਾਲ ਜੁੜੀ ਹੋਈ ਖਬਰ ਲੈ ਕੇ ਹਾਜ਼ਰ ਹੋਇਆ ਕਿ ਜਿਹੜੀ ਕੋਠੀ ਮੇਰੇ ਪ- ਪਿੱਛੇ ਦੇਖ ਰਹੇ, ਹਾਊਸ ਨੰਬਰ ਇੱਕ, ਕਮਿਸ਼ਨਰ ਰੈਜ਼ੀਡੈਂਸ, ਇੱਥੇ ਹੁਣ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਸਰਕਾਰੀ ਕੋਠੀ ਹੈ ਔਰ ਜਿਹੜੇ ਦਰਬਾਰ ਲੱਗਦੇ ਸੀ ਜਨਤਾ ਦੇ, ਉਹ ਜਨਤਾ ਦੇ ਦਰਬਾਰ ਹੁਣ ਇੱਥੇ ਲੱਗਿਆ ਕਰਨਗੇ। ਕਾਰਨ ਹੈ ਕਿ ਅ, ਜਿਹੜੀ ਕੋਠੀ ਦੀਪਨਗਰ ਕੈਂਟ ਦੇ ਵਿੱਚ, ਜਲੰਧਰ ਕੈਂਟ ਦੇ ਵਿੱਚ ਮੁੱਖ ਮੰਤਰੀ punjab ਹੋਰਾਂ ਵੱਲੋਂ ਲਈ ਗਈ ਸੀਗੀ ਰੈਂਟ ਦੇ ਉੱਤੇ, ਅ, ਉਹ ਹੁਣ ਛੱਡਣ ਜਾ ਰਹੇ ਨੇ ਮੁੱਖ ਮੰਤਰੀ punjab ਤੇ ਇਹ ਵਾਲੀ ਕੋਠੀ ਦੇ ਵਿੱਚ ਅ, ਰਹਿਣਗੇ। ਇੱਥੇ ਜਨਤਾ ਦਰਬਾਰ ਲੱਗਿਆ ਅ, ਕਰੇਗਾ। ਇਹ ਮੁੱਖ ਮੰਤਰੀ ਹੋਰਾਂ ਨੇ ਫੈਸਲਾ ਇਸ ਕਰਕੇ ਲਿਆ ਕਿ ਅ, ਜਿਹੜੀਆਂ ਮੁਸ਼ਕਲਾਤਾਂ ਲੋਕਾਂ ਨੂੰ, ਉੱਥੇ ਦੇ ਰਹਿਣ ਵਾਲਿਆਂ ਨੂੰ ਜਾਂ ਜਿਹੜੇ ਅ, ਦਰਬਾਰ ਦੇ ਵਿੱਚ ਆਉਂਦੇ ਸਨ, ਉਹਨਾਂ ਨੂੰ ਮੁਸ਼ਕਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕੰਜਸਟਡ ਏਰੀਆ ਸੀਗਾ, ਅ, ਜਿਹਦੇ ਕਰਕੇ ਅ, ਲੋਕਾਂ ਨੂੰ ਮੁਸ਼ਕਲਾਤਾਂ ਦਰਪੇਸ਼ ਆਈਆਂ, ਜਿਹਦੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਹੁਣ ਫੈਸਲਾ ਲਿਆ ਕਿ ਜਲੰਧਰ ਦਾ ਜਿਹੜਾ ਅ, ਛੋਟੀ ਬਾਰਾਦਰੀ ਦਾ ਇਲਾਕਾ ਹੈਗਾ, ਜਿੱਥੇ ਅ, ਕਮਿਸ਼ਨਰ ਸਾਹਿਬ ਦਾ ਘਰ ਹੈਗਾ, ਜਿੱਥੇ ਅ, ਡਿਪਟੀ ਕਮਿਸ਼ਨਰ ਦਾ ਘਰ ਹੈਗਾ, ਉਸ ਇਲਾਕੇ ਦੇ ਵਿੱਚ ਹੁਣ ਅ, ਕੋਠੀ ਜਿਹੜੀ ਹੈ ਉਹ ਲਈ ਗਈ ਹੈ। ਸਰਕਾਰੀ ਰਿਹਾਇਸ਼ ਹੈ, ਖੁੱਲ੍ਹਾ ਇਲਾਕਾ ਹੈਗਾ, ਇੱਥੇ ਲੋਕ ਆਣਗੇ। ਜਿਹੜਾ ਜਨ- ਜਨਤਾ ਦਾ ਦਰਬਾਰ ਲੱਗਿਆ ਹੈਗਾ, ਜਿਹੜੀਆਂ ਲ- ਲੋਕਾਂ ਦੀਆਂ ਸ਼ਿਕਾਇਤਾਂ ਹੈਗੀਆਂ, ਹੁਣ ਅ, ਇੱਥੇ ਆ ਕੇ ਅ, ਦਰਬ- ਅ, ਇਸ ਦਰਬਾਰ ਦੇ ਵਿੱਚ ਖੁਦ ਮੁੱਖ ਮੰਤਰੀ ਸਾਹਿਬ ਆਪ ਮੌਜੂਦ ਰਹਿਣਗੇ ਤੇ ਮੁਸ਼ਕਲਾਂ ਜਿਹੜੀਆਂ ਹੈਗੀਆਂ ਲੋਕਾਂ ਦੀਆਂ, ਉਹਨਾਂ ਦਾ ਹੱਲ ਜਿਹੜਾ ਹੈਗਾ ਹੁਣ ਇੱਥੋਂ ਕੱਢਿਆ ਜਾਣਾ। ਸੁਰੱਖਿਆ ਕਰਮੀ ਮੌਜੂਦ ਹੈਗੇ ਨੇ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਅਹ ਸੀਤਾਰਾਮ ਜੀ, ਕੁਛ ਪਤਾ ਲੱਗਿਆ ਕਿ ਇਸ ਮੁੱਖ ਮੰਤਰੀ punjab ਇੱਥੇ ਆ ਰਹੇ ਨੇ ਜਾਂ ਅੰਦਰ ਰੈਨੋਵੇਸ਼ਨ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ?
ਦੇਖੋ ਭਾਜੀ, ਇਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਕੋਈ ਨਹੀਂ।
ਹੂੰ
ਇਹ ਆਲਰੇਡੀ ਪਹਿਲਾਂ ਸਿਕਿਉਰਿਟੀ ਲੱਗੀ ਹੈ ਇੱਥੇ, ਸਿਕਿਉਰਿਟੀ ਪਹਿਲਾਂ ਹੀ ਆ, ਸਾਨੂੰ ਇਹਦੇ ਬਾਰੇ ਕੋਈ ਨਹੀਂ ਨੌਲੇਜ।
ਹੂੰ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਅੰਦਰ ਜਿਹੜਾ?
ਸ਼ਾਇਦ ਚੱਲ ਰਿਹਾ, ਅਸੀਂ ਅੰਦਰ ਜਾਈਦਾ ਨਹੀਂ, ਸਾਰੀ ਬਾਹਰ ਸਿਕਿਉਰਿਟੀ ਡਿਊਟੀ ਕਰੀਦੀ ਇੱਥੇ ਗੇਟ ਤੇ।
ਠੀਕ ਹੈ, ਠੀਕ ਹੈ, ਧੰਨਵਾਦ।
ਹਾਂਜੀ, ਠੀਕ ਆ।
ਤਾਂ ਅ, ਜੋ ਇਹਨਾਂ ਨੇ ਗੱਲਬਾਤ ਕੀਤੀ ਹੈ, ਜਿਹੜੇ ਏਐਸਆਈ ਹੈਗੇ ਨੇ ਅ, ਸੀਤਾਰਾਮ, ਉਹਨਾਂ ਦਾ ਕਹਿਣਾ ਕਿ ਇਨਫੋਰਮੇਸ਼ਨ ਉਹਨਾਂ ਤੱਕ ਹਜੇ ਨਹੀਂ ਪਹੁੰਚੀ, ਬਟ ਜਿਹੜਾ ਰੈਨੋਵੇਸ਼ਨ ਦਾ ਕੰਮ ਹੈਗਾ ਉਹ ਜ਼ਰੂਰ ਅੰਦਰ ਚੱਲ ਰਿਹਾ। ਅ, ਅੰਦਰ ਜਿਹੜੀ ਸਾਫ ਸਫਾਈ ਦਾ ਕੰਮ ਜਿਹੜਾ ਹੈਗਾ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਔਰ ਅ, ਹੋ ਸਕਦਾ ਕੁਝ ਸਮੇਂ ਬਾਅਦ ਅ, ਇੱਕ ਦੋ ਹਫ਼ਤੇ ਤੱਕ ਅ, ਮੁੱਖ ਮੰਤਰੀ punjab ਅ, ਇੱਥੇ ਆਉਣ, ਇੱਥੇ ਜਿਹੜੀਆਂ ਅ, ਹੱਲ ਸੀਗੇ ਲੋਕਾਂ ਦੇ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਸੀ, ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਸੀਗੀਆਂ, ਉਹ ਅ, ਹੱਲ ਕਰਦੇ ਹੋਏ ਇੱਥੇ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਨਜ਼ਰ ਆਉਣਗੇ। ਅ, dainiksavera ਤੇ ਪਹਿਲਾਂ ਵੀ ਜਿਹੜੇ ਦੀਪਨਗਰ ਦੇ ਵਿੱਚ ਜਿਹੜਾ ਘਰ ਹੈਗਾ ਉਹਦੀਆਂ ਤਸਵੀਰਾਂ ਅਸੀਂ ਸਭ ਤੋਂ ਪਹਿਲਾਂ ਨਸ਼ਰ ਕੀਤੀਆਂ ਸੀਗੀਆਂ ਤੇ ਅ, ਜਿਹੜਾ ਅ, ਛੋਟੀ ਬਾਰਾਦਰੀ ਵਿੱਚ ਹਾਊਸ ਨੰਬਰ ਇੱਕ ਕਮਿਸ਼ਨਰ ਰੈਜ਼ੀਡੈਂਸ ਦੀਆਂ ਤਸਵੀਰਾਂ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਕੁਝ ਦਿਨਾਂ ਬਾਅਦ ਰੈਨੋਵੇਸ਼ਨ ਦਾ ਜਿਹੜਾ ਕੰਮ ਚੱਲਦਾ ਹੈਗਾ ਅੰਦਰ, ਅ, ਇਹ ਜਦੋਂ ਕੰਪਲੀਟ ਹੋਏਗਾ ਉਸ ਤੋਂ ਕੁਝ ਦਿਨਾਂ ਬਾਅਦ ਮੁੱਖ ਮੰਤਰੀ ਪੰਜਾਬ ਇਸ ਰਿਹਾਇਸ਼ ਵਿੱਚ ਅੱਜ ਆ ਕੇ ਰਹਿਣਗੇ। ਸਰਕਾਰੀ ਘਰ ਹੈਗਾ ਔਰ ਲੋਕ ਜਿਹੜੇ ਹੈਗੇ ਨੇ ਇਸ ਜਗ੍ਹਾ ਤੇ ਆਣਗੇ ਤੇ ਲਗਾਤਾਰ ਇੱਥੇ ਜਿਹੜੀਆਂ ਅ, ਜਨਤਾ ਦਰਬਾਰ ਜਿਹੜਾ ਹੈਗਾ, ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਕਿ ਦੋ ਤੋਂ ਤਿੰਨ ਦਿਨ ਉਹ ਜਲੰਧਰ 'ਚ ਰਹਿਣਗੇ, ਬਾਕੀ ਜਿਹੜੇ ਕੰਮਕਾਜ ਹੈਗਾ ਹੈਗਾ ਚੰਡੀਗੜ੍ਹ ਤੋਂ ਦੇਖਿਆ ਕਰਨਗੇ। ਪਰ ਹੁਣ ਮੁੱਖ ਮੰਤਰੀ ਪੰਜਾਬ ਜਲੰਧਰ ਕਿੰਨੇ ਸਮੇਂ ਤੱਕ ਆਉਂਦੇ ਨੇ ਇਸ ਰਿਹਾਇਸ਼ ਦੇ ਵਿੱਚ ਰਹਿਣ ਵਾਸਤੇ, ਅ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹ ਇੱਥੇ ਜਨਤਾ ਦਰਬਾਰ ਵਜੋਂ ਜਿਹੜੀਆਂ ਲੱਗਿਆ ਕਰੇਗਾ ਉਹ ਇੱਥੇ ਅ, ਹੋਇਆ ਕਰੇਗਾ ਅ, ਤੇ ਨਾਲ ਦੀ ਨਾਲ ਜਿਹੜੀਆਂ ਅ, ਮੁਸ਼ਕਲਾਂ ਦਾ ਹੱਲ ਜਿਹੜਾ ਹੈਗਾ ਨਾਲ ਦੀ ਨਾਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਇੱਥੇ ਕੱਢਿਆ ਜਾਵੇਗਾ। ਫਿਲਹਾਲ ਤੁਸੀਂ ਦੇਖਦੇ ਰਹੋ dainiksavera ਟੀਵੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।